ਵਾਹਿਗੁਰੂ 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 ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੈ ਨੂੰ ਪਰਮਾਨ ਹੋਆ, ਵਰਸੋ ਕਿਰਪਾ ਧਾਰ। ਸਾਵਣ ਆਇਆ ਹੇ ਸਖੀ, ਜਲ ਹਰ ਬਰਸਨ ਹਾਰ। ਨਾਨਕ ਸੁਖ ਸਾਵਨ ਸੁਹਾਗਣੀ, ਜਿਨ ਸਹਿ ਲਾਲ ਪਿਆਰ। ਓਣਮ ਓਣਮ ਆਇਆ, ਵਰਸੇ ਨੀਰ ਨਿਪੰਗ। ਨਾਨਕ ਦੁਖ ਲਾਗਾ ਤਿਨ ਕਾਮਣੀ, ਜਿਨ ਕੰਤੇ ਸਿਉ ਮਨ ਭੰਗ। ਓਣਮ ਓਣਮ ਆਇਆ, ਵਰਸੇ ਲਾਏ ਝੜੀ। ਨਾਨਕ ਭਾਵੈ ਭਾਣੇ ਚੱਲੈ ਕੰਤ ਕੈ, ਸੋ ਮਾਣੈ ਸਦਾ ਰਲੀ। ਕਿਆ ਉਠ ਉਠ ਦੇਖੇ ਬਪੜੇ, ਇਸ ਮੇਘੈ ਹੱਥ ਕਿਛ ਨਾਹੀ। ਜਿਨ ਇਹੋ ਮੇਘ ਪਠਾਇਆ, ਤਿਸ ਰਾਖੋ ਮਨ ਮਾਹੀ। ਬਬੀਹਾ ਜਿਸਨੂੰ ਤੂੰ ਪੁਕਾਰਦਾ, ਤਿਸਨੂੰ ਲੋਚੈ ਸਭ ਕੋਏ। ਆਪਣੀ ਕਿਰਪਾ ਕਰਕੇ ਵਰਸਸੀ, ਆਪਣੀ ਕਿਰਪਾ ਕਰਕੇ ਵਸਸੀ, ਵਨ ਤ੍ਰਿਨ ਹਰਿਆ ਹੋਏ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ। ਸੱਚੇ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਇ। ਇੰਦਰੇ ਨੂੰ ਫੁਰਮਾਇਆ, ਬੂਠਾ ਛੈਬਰ ਲਾਏ। ਅੰਨ ਧਨ ਬਹੁਤ, ਅੰਨ ਧਨ ਉਪਜੇ ਬਹੁ ਘਣਾ, ਕੀਮਤ ਕਹਿਨ ਨਾ ਜਾਏ। ਨਾਨਕ ਨਾਮ ਸਲਾਹੇ ਤੂੰ, ਸਭਨਾ ਜੀਆਂ ਦਿੰਦਾ ਰਿਜਕ ਸੰਭਾਈ। ਦਇਆ ਕਰੋ ਦਇਆਲ, ਆਪਣੀ ਸਿਫਤ ਦੇਹੁ, ਦਰਸ਼ਨ ਦੇਖ ਨਿਹਾਲ, ਨਾਨਕ ਪ੍ਰੀਤ ਏਹ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਦੂਰ ਅਰਸੋਂ ਕੁਰਸੋਂ ਝਟੀ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ
ਪਾਤਸ਼ਾਹ,
ਸਿਰ ਸ਼ਾਹਾਂ ਦਾ ਸ਼ਾਹੋ, ਜਿਸ ਪਾਸ ਬੈਠਿਆ
ਸੋਹੀਐ,
ਸਭਨਾ ਦਾ ਵੇਸਾਹੋ। ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਭਾਈ। ਸਹਿਜ ਸਮਾਨਾ ਭੀਤਰੇ, ਛੋਡਿਆ ਨਹਿ ਜਾਏ। ਰਹਾਉ। ਜਰਾ ਮਰਾ ਨਹਿ ਵਿਆਪਈ, ਫਿਰ ਦੂਖ ਨਾ ਪਾਇਆ। ਪੀ ਅੰਮ੍ਰਿਤ ਅਘਾਨਿਆ, ਗੁਰ ਅਮਰ ਕਰਾਇਆ। ਸੋ ਜਾਣੇ ਜਿਨ ਚਾਖਿਆ, ਹਰਿ ਨਾਮ ਅਮੋਲਾ। ਕੀਮਤ ਕਹੀ ਨਾ ਜਾਈਐ, ਕਿਆ ਕਹੈ ਮੁਖ ਬੋਲਾ। ਸਫਲ ਦਰਸ ਤੇਰਾ ਪਾਰਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਣੀ। ਸਫਲ ਦਰਸ ਤੇਰਾ ਪਾਰਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਨ ਸਰਸ ਮਣਾ, ਘਨ ਵਰਸੇ ਰੁੱਤ ਆਏ। ਸਾਵਨ ਸਰਸ ਮਣਾ, ਘਨ ਵਰਸੇ ਰੁੱਤ ਆਏ। ਮੈਂ ਮਨ ਤਨ ਸੋ ਭਾਵੈ, ਪਿਰ ਪਰਦੇਸ ਸਦਾਏ। ਵਾਹਿਗੁਰੂ ਸਾਹਿਬ ਜੀਓ। ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ।
ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਮਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸੁਆਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸੁਆਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀਆਂ ਅਪਾਰ ਬਖਸ਼ਿਸ਼ਾਂ ਰਹਿਮਤਾਂ ਹੋਈਆਂ ਹਨ। ਹਾੜ ਦਾ ਮਹੀਨਾ ਬਤੀਤ ਹੋਇਆ ਹੈ। ਜੇਠ ਤੇ ਹਾੜ ਦੇ ਗਰਮੀ ਤੋਂ ਮਗਰੋਂ ਇਹ ਕੁਦਰਤ ਦੇ ਵਿੱਚ ਤਬਦੀਲੀ ਆਉਂਦੀ ਹੈ। ਸਾਉਣ ਦਾ ਮਹੀਨਾ ਬਰਸਾਤ ਰੁੱਤਾਂ ਦਾ ਮਹੀਨਾ ਹੁੰਦਾ ਹੈ, ਜਿਸ ਕਰਕੇ ਇਹ ਜੋ ਪਰਮਾਤਮਾ ਦਾ ਕੁਦਰਤ ਹੈ, ਉਹ ਸਾਰੀ ਕੁਦਰਤ ਮੌਲਦੀ ਹੈ। ਬਰਸਾਤਾਂ ਪੈਣ ਕਰਕੇ ਮੀਂਹ ਦੇ ਕਾਰਨ ਹਰ ਪਾਸੇ ਹਰਿਆਵਲ ਹੁੰਦੀ ਹੈ, ਜਿੱਥੇ ਹਰ ਇੱਕ ਦੇ ਮਨ ਦੇ ਵਿੱਚ ਇਸ ਮਹੀਨੇ ਦਾ ਚਾਅ ਹੁੰਦਾ ਹੈ।
ਉੱਥੇ ਜਿਹੜੇ ਜੀਵ ਪਰਮਾਤਮਾ ਤੋਂ ਦੂਰ ਹੋ ਚੁੱਕੇ ਹਨ, ਟੁੱਟੇ ਹੋਏ ਹਨ, ਪਰਮਾਤਮਾ ਦੇ ਨਾਮ ਤੋਂ ਵਿਛੜੇ ਹੋਏ ਹਨ, ਉਹਨਾਂ ਦੇ ਵਾਸਤੇ ਇਹ ਮਹੀਨਾ ਦੁੱਖਾਂ ਦਾ ਵੀ ਹੁੰਦਾ ਹੈ। ਜਾਂ ਉਹਨਾਂ ਦੇ ਵਾਸਤੇ ਜਿਹੜੇ ਜੀਵਾਂ ਨੂੰ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਨਾਨਕ ਸਾਵਣ ਜੇ ਵਸੇ ਚਉ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਜਦੋਂ ਸਾਉਣ ਦਾ ਮਹੀਨਾ ਵਰਸਦਾ ਹੈ ਤਾਂ ਚੌਂ ਜੀਆਂ ਵਾਸਤੇ ਬੜੀ ਖੁਸ਼ੀ ਦਾ ਮਹੀਨਾ ਹੁੰਦਾ ਹੈ। ਇੱਕ ਜੋ ਨਾਗ ਸੱਪ ਆਦਿਕ ਹਨ, ਖੁੱਡਾਂ ਵਿੱਚ ਰਹਿਣ ਵਾਲੇ ਜੀਵ, ਇਸ ਧਰਤੀ ਦੇ ਅੰਦਰ ਰਹਿਣ ਵਾਲੇ ਜੀਵ ਜੋ ਗਰਮੀ ਦੇ ਮਾਰੇ ਧਰਤੀ ਦੇ ਡੂੰਘੀਆਂ ਡੂੰਘਾਈਆਂ ਵਿੱਚ ਜਾ ਕੇ ਵਸਦੇ ਹੈ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਹੈ। ਬਾਹਰ ਉਹਨਾਂ ਦਾ ਜੋ ਭੋਜਨ ਹੈ ਉਹ ਉਹਨਾਂ ਨੂੰ ਤਿਆਰ ਮਿਲਦਾ ਹੈ ਇਸ ਮਹੀਨੇ ਦੇ ਵਿੱਚ। ਮਿਰਗ ਜੋ ਹਨ, ਪਸ਼ੂ ਜਾਨਵਰ ਜੰਗਲ ਵਿੱਚ ਫਿਰਨ ਵਾਲੇ, ਉਹਨਾਂ ਵਾਸਤੇ ਸੁੰਦਰ ਘਾਹ ਫੂਸ ਮਿਲਦਾ ਹੈ ਉਹਨਾਂ ਨੂੰ ਛਕਣ ਵਾਸਤੇ। ਹਰਾ ਘਾਹ ਪੈਦਾ ਹੋਇਆ, ਇਸ ਵਾਸਤੇ ਉਹਨਾਂ ਵਾਸਤੇ ਖੁਸ਼ੀਆਂ ਭਰਿਆ ਮਹੀਨਾ ਹੁੰਦਾ ਹੈ। ਮੱਛੀ ਜੋ ਪਾਣੀ ਦੇ ਰਹਿਣ ਵਾਲੇ ਜੀਵ ਹਨ, ਉਹਨਾਂ ਨੂੰ ਜਦੋਂ ਮੀਂਹ ਵਰਸਦਾ ਤੇ ਖੁੱਲ੍ਹਾ ਪਾਣੀ ਮਿਲਦਾ ਹੈ, ਉਹਨਾਂ ਵਾਸਤੇ ਸੁਖਦਾਈ ਮਹੀਨਾ ਹੁੰਦਾ ਹੈ। ਰਸੀਆ ਘਰ ਧਨ ਹੋਏ, ਉਹ ਜੀਵ ਜਿਨ੍ਹਾਂ ਦੇ ਘਰੇ ਧਨ ਦੀ ਬਹੁਤਾਤ ਹੈ ਤੇ ਜੀਭ ਦੇ ਰਸ ਵਿੱਚ ਰੁੱਝੇ ਹੋਏ ਹਨ, ਉਹਨਾਂ ਵਾਸਤੇ ਇਹ ਰਸਾਂ ਰਸ ਮਾਣਨ ਦਾ ਮਹੀਨਾ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਜਿੱਥੇ ਚੌਹਾਂ ਜੀਵਾਂ ਦੇ ਵਾਸਤੇ, ਚਾਰ ਕਿਸਮ ਦੇ ਜੀਵਾਂ ਵਾਸਤੇ ਖੁਸ਼ੀਆਂ ਲੈ ਕੇ ਆਉਂਦਾ ਹੈ, ਉੱਥੇ ਨਾਨਕ ਸਾਵਣ ਜੇ ਵਸੇ ਚੌਂ ਵਿਛੋੜਾ ਹੋਏ, ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਚਾਰ ਕਿਸਮ ਦੇ ਜੀਵ ਜਿਹੜੇ ਮਿਹਨਤ ਕਰਨ ਵਾਲੇ ਹਨ, ਜਿਸ ਤਰ੍ਹਾਂ ਪਿਛਲੇ ਸਮਾਂ ਦੇ ਵਿੱਚ ਜਦੋਂ ਮੀਂਹ ਪੈਂਦਾ ਸੀ ਤੇ ਜਿਹੜੇ ਬਲਦ ਵਗੈਰਾ ਜੋੜ ਕੇ ਵਾਹੀ ਕੀਤੀ ਜਾਂਦੀ ਸੀ, ਉਹ ਸਮਾਂ ਹੁੰਦਾ ਕੱਸ ਪੈ ਜਾਂਦਾ ਸੀ ਤੇ ਉਹਨਾਂ ਤੇ ਜ਼ੋਰ ਜ਼ਿਆਦਾ ਆ ਜਾਂਦਾ ਸੀ ਜਾਨਵਰਾਂ ਦੇ ਵਗਣ ਵਾਲਿਆਂ ਤੇ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਗਾਈ ਪੁੱਤਾ ਨਿਰਧਨਾ, ਇੱਕ ਗਰੀਬ ਵਾਸਤੇ ਇਹ ਮਹੀਨਾ ਬੜਾ ਦੁਖਦਾਈ ਹੁੰਦਾ ਹੈ, ਕਿਉਂਕਿ ਉਸਨੇ ਆਪਣੀ ਛੱਤ ਨੂੰ ਵੀ ਬਚਾਉਣਾ, ਘਰੇ ਰੋਟੀ ਰੋਜੀ ਵੀ ਕਮਾਉਣ ਵਾਸਤੇ ਉਹੀ ਕਮਾਉਣੀ ਹੁੰਦੀ, ਉਹੀ ਖਾਣੀ ਹੁੰਦੀ ਹੈ। ਇਸ ਲਈ ਜਦੋਂ ਮੀਂਹ ਪੈਂਦਾ ਹੈ ਤਾਂ ਸਾਰੀ ਮੁਸ਼ਕਲ ਆ ਜਾਂਦੀ ਹੈ। ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ, ਪੰਥੀ ਜੋ ਰਸਤੇ ਤੇ ਚੱਲਣ ਵਾਲਾ ਰਾਹੀ ਹੈ। ਜਦੋਂ ਵਾਰ-ਵਾਰ ਬਰਸਾਤ ਝੜੀ ਲੱਗਦੀ ਹੈ ਤੇ ਰਸਤੇ ਤੇ ਚੱਲਣ ਵਾਲੇ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ।
ਤੇ ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ ਚਾਕਰ ਨੂੰ, ਜੋ ਕਿਸੇ ਦਾ ਨੌਕਰ ਹੈ, ਕਿਉਂਕਿ ਨੌਕਰ ਨੂੰ ਕੰਮ ਕਰਨਾ ਪੈਣਾ ਹੈ। ਗਰਮੀ ਹੋਵੇ, ਸਰਦੀ ਹੋਵੇ, ਬਰਸਾਤ ਹੋਵੇ, ਕਿਸੇ ਜਿਹਾ ਮੌਸਮ ਹੋਵੇ, ਉਹਨੂੰ ਕੰਮ ਕਰਨਾ ਪੈਣਾ। ਤੇ ਕੰਮ ਕਰਨ ਵਾਲੇ ਵਾਸਤੇ ਬਰਸਾਤ ਦਾ ਮਹੀਨਾ ਬੜਾ ਦੁਖਦਾਈ ਹੁੰਦਾ ਹੈ, ਕਿਉਂਕਿ ਉਸ ਨੂੰ ਚਿੱਕੜ ਚੋਬੇ ਦੇ ਵਿੱਚ ਸਾਰੀ ਦਿਹਾੜੀ ਕੰਮ ਕਰਨਾ ਪੈਂਦਾ ਹੈ। ਇਸ ਲਈ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿੱਥੇ ਕੋਈ ਕੁਦਰਤ ਵਿੱਚ ਵਰਤਦੀ ਹੋਈ ਤਬਦੀਲੀ ਕਿਸੇ ਲਈ ਖੁਸ਼ੀਆਂ ਲੈ ਕੇ ਆਉਂਦੀ ਹੈ, ਉੱਥੇ ਵਰਤਦੀ ਹੋਈ ਤਬਦੀਲੀ ਕਈਆਂ ਵਾਸਤੇ ਮੁਸ਼ਕਲਾਂ ਲੈ ਕੇ ਵੀ ਆਉਂਦੀ ਹੈ। ਇਹ ਸਤਿਗੁਰੂ ਮਹਾਰਾਜ ਜੀ ਦੇ ਦੁਨਿਆਵੀ ਉਦਾਹਰਨਾਂ ਦੇ ਕੇ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਿੱਥੇ ਇਹ ਸਮਾਂ ਜਿਹੜਾ ਹੈ ਜੀਵ ਦੇ ਪ੍ਰਮਾਤਮਾ ਨਾਲ ਜੁੜੇ ਹੋਏ ਜੀਵਾਂ ਦੇ ਵਾਸਤੇ ਉਮਾਹ ਤੇ ਉਤਸ਼ਾਹ ਦਾ ਸਮਾਂ ਹੈ, ਉੱਥੇ ਪ੍ਰਮਾਤਮਾ ਤੋਂ ਵਿਛੜੇ ਹੋਏ ਜੀਵਾਂ ਵਾਸਤੇ ਦੁਖਦਾਈ ਸਮਾਂ ਵੀ ਬੜਾ ਹੈ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਸਾਉਣ ਦਾ ਮਹੀਨਾ ਰਸ ਭਰਿਆ ਉਸ ਕਾਮਨ ਇਸਤਰੀ ਵਾਸਤੇ ਬੜਾ ਚੰਗਾ ਹੈ, ਜਿਸ ਦਾ ਪਿਆਰ ਆਪਣੇ ਪਤੀ ਦੇ ਨਾਲ ਹੈ। ਇਹ ਸੰਸਾਰੀ ਉਦਾਹਰਨ ਦੇ ਕੇ ਸਤਿਗੁਰੂ ਸਮਝਾਉਂਦੇ ਹਨ ਕਿ ਉਸ ਜੀਵ ਆਤਮਾ ਦੇ ਵਾਸਤੇ ਮਹੀਨਾ ਰਸਾਂ ਭਰਪੂਰ ਹੈ, ਚਾਅ ਤੇ ਉਤਸ਼ਾਹ ਵਾਲਾ ਹੈ, ਜਿਹਦਾ ਪਿਆਰ ਪਰਮਾਤਮਾ ਦੇ ਚਰਨਾਂ ਦੇ ਨਾਲ ਹੈ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਜਿਸ ਜੀਵ ਆਤਮਾ ਦਾ ਮਨ ਤੇ ਤਨ ਉਸ ਸੱਚੇ ਪਰਮਾਤਮਾ ਦੇ ਨਾਲ ਰੰਗਿਆ ਹੋਇਆ ਹੈ ਤੇ ਇੱਕ ਪਰਮਾਤਮਾ ਦੇ ਨਾਮ ਦਾ ਆਸਰਾ ਹੈ, ਉਹਦੇ ਵਾਸਤੇ ਮਹੀਨਾ ਬੜਾ ਸੁਖਦਾਈ ਹੈ। ਵਿਖਿਆ ਰੰਗ ਕੜਾਵਿਆ ਦਿਸਨ ਸਭੇ ਛਾਰ। ਐਸੇ ਜੀਵ ਨੂੰ ਇਹ ਵਿਸ਼ਿਆ ਵਿਕਾਰਾਂ ਰੂਪ ਜਿਹੜੇ ਰੰਗ ਨੇ, ਇਹ ਬੜੇ ਕੌੜੇ ਜਾਪਦੇ ਆ। ਵਿਸ਼ਿਆਂ ਦੇ ਵਿਕਾਰਾਂ ਦੇ ਰਸ ਬੜੇ ਮਾੜੇ ਲੱਗਦੇ ਆ ਤੇ ਇਹ ਸਾਰੇ ਸੁਆਹ ਦੇ ਸਮਾਨ ਲੱਗਦੇ ਹਨ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਇਹ ਵਿਕਾਰਾਂ ਨੇ ਜੀਵਨ ਨੂੰ ਗਰਕ ਕਰਨਾ ਹੈ, ਜੀਵਨ ਨੂੰ ਖਰਾਬ ਕਰਨਾ ਹੈ। ਇਸ ਲਈ ਇਹਨਾਂ ਤੋਂ ਬਚ ਕੇ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਜੁੜਦਾ ਹੈ ਜੀ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਫਿਰ ਐਸੇ ਜੀਵ ਗੁਰੂ ਕੀ ਸੰਗਤ ਵਿੱਚ ਜੁੜ ਕੇ, ਗੁਰੂ ਸਾਧੂ ਦੇ ਨਾਲ ਜੁੜ ਕੇ ਉਹ ਅੰਮ੍ਰਿਤ ਰੂਪੀ ਨਾਮ ਦੀਆਂ ਬੂੰਦਾਂ ਪੀਂਦੇ ਹਨ, ਨਾਮ ਦੇ ਨਾਲ ਜੁੜਦੇ ਹਨ। ਵਨ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਉਹ ਪਰਮਾਤਮਾ ਸਮਰੱਥ ਹੈ, ਉਹ ਅਪਾਰ ਹੈ, ਉਹ ਪੁਰਖ ਰੂਪਕ ਹੈ। ਇਸ ਲਈ ਉਸ ਪਰਮਾਤਮਾ ਦੇ ਨਾਲ ਜੋ ਜੁੜ ਜਾਂਦਾ ਹੈ, ਉਹ ਵਨ ਤਿੰਨ ਜਿਸ ਤਰ੍ਹਾਂ ਘਾਹ ਫੂਸ ਹਰਿਆ ਹੋ ਜਾਂਦਾ ਇਸ ਮਹੀਨੇ ਦੇ ਵਿੱਚ, ਇਸ ਤਰ੍ਹਾਂ ਸੁੱਕਾ ਹੋਇਆ ਮਨ ਵੀ ਮੌਲ ਉੱਠਦਾ ਹੈ, ਖੁਸ਼ੀਆਂ ਵਿੱਚ ਆ ਜਾਂਦਾ ਹੈ।
ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਬਣਾਵਨ ਹਾਰ। ਇਸ ਤਰ੍ਹਾਂ ਖੁਸ਼ੀ ਵਿੱਚ ਆਇਆ ਹੋਇਆ ਮਨ, ਉਤਸ਼ਾਹ ਦੇ ਵਿੱਚ ਆਇਆ ਹੋਇਆ ਮਨ ਉਸ ਪਰਮਾਤਮਾ ਨੂੰ ਮਿਲਣ ਦੀ ਲੋਚਾ ਰੱਖਦਾ ਹੈ। ਪਰਮਾਤਮਾ ਜਦੋਂ ਬਖਸ਼ਿਸ਼ ਕਰਦਾ ਹੈ, ਕਰਮ ਵਰਤਦੇ ਹੈ ਪਰਮਾਤਮਾ ਦਾ, ਤਾਂ ਫਿਰ ਅਕਾਲ ਪੁਰਖ ਵਾਹਿਗੁਰੂ ਨਾਲ ਜੀਵ ਦਾ ਮੇਲ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਕੇ ਸਮਝਾਉਂਦੇ ਹੈ, ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਹੇ ਭਾਈ, ਜਿਨ੍ਹਾਂ ਸਖੀਆਂ ਨੇ, ਜਿਨ੍ਹਾਂ ਪਿਆਰਿਆਂ ਨੇ, ਜਿਨ੍ਹਾਂ ਗੁਰਮੁਖਾਂ ਨੇ ਉਸ ਪ੍ਰਭੂ ਨੂੰ ਪਾਇਆ ਹੈ, ਅਸੀਂ ਉਸ ਤੋਂ ਵਾਰਨੇ ਬਲਿਹਾਰਨੇ ਸਦ ਕੁਰਬਾਨ ਜਾਂਦੇ ਹਾਂ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਹੇ ਗੁਰਦੇਵ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਵੀ ਦਇਆ ਕਰੋ, ਰਹਿਮਤ ਕਰੋ, ਕਿਉਂਕਿ ਸ਼ਬਦ ਦੇ ਨਾਲ ਹੀ ਜੀਵ ਦਾ ਜੀਵਨ ਸਵਰਨਾ ਹੈ। ਸ਼ਬਦ ਦੀ ਦਾਤ ਦੇ ਨਾਲ ਹੀ ਮਨੁੱਖ ਦਾ ਜੀਵਨ ਸਵਰਨਾ ਹੈ। ਇਸ ਲਈ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ ਕਿ ਸਾਵਨ ਤਿੰਨਾਂ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਸਾਉਣ ਦਾ ਮਹੀਨਾ ਉਹਨਾਂ ਸੁਹਾਗਵਤੀਆਂ ਇਸਤਰੀਆਂ ਵਾਸਤੇ ਖੁਸ਼ੀਆਂ ਵਾਲਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੁੰਦਾ ਹੈ, ਜਿਹੜੀਆਂ ਜੀਵ ਆਤਮਾਵਾਂ ਪਰਮਾਤਮਾ ਨਾਲ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਕੰਠ ਵਿੱਚ ਵਾਹਿਗੁਰੂ ਦਾ ਨਾਮ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਹੈ, ਉਹ ਸੁਹਾਗਣਾਂ ਹਨ, ਉਹ ਪਰਮਾਤਮਾ ਪਤੀ ਦੇ ਨੇੜੇ ਹਨ। ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਦਾਦਾ ਜੀ ਦੀ ਰਹਿਮਤਾਂ ਦੇ ਨਾਲ ਇਹ ਹਾੜ ਦਾ ਤਪਦਾ ਹੋਇਆ ਮਹੀਨਾ ਬਤੀਤ ਹੋਇਆ ਹੈ। ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਦਾ ਉਪਦੇਸ਼ ਹੈ ਕਿ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਧੀਰਜ ਦੇਵੇ ਸਹਿ ਸੁਭਾਏ। ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਦੋਂ ਇਹ ਧਰਤੀ ਅਰਦਾਸ ਕਰਦੀ ਹੈ ਜੇਠ ਹਾੜ ਦੀ ਗਰਮੀ ਤੋਂ ਉਪਰੰਤ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਰਹਿਮਤਾਂ ਕਰਦੇ ਹਨ ਤੇ ਇਸ ਧਰਤੀ ਤੇ ਜਲ ਵਰਸਦਾ ਹੈ। ਇੰਦਰਿਆਂ ਨੂੰ ਫਰਮਾਇਆ, ਵਰਸੋ ਕਿਰਪਾ ਧਾਰ। ਇਹ ਕਿਰਪਾ ਦੇ ਵਿੱਚ ਆ ਕੇ ਫਿਰ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਦੇ ਨਾਲ ਜਦੋਂ ਇਹ ਬਰਸਾਤਾਂ ਸ਼ੁਰੂ ਹੁੰਦੀਆਂ ਹਨ, ਤਾਂ ਬਰਸਾਤਾਂ ਦੇ ਨਾਲ ਜਿੱਥੇ ਅੰਨ ਧਨ ਉਪਜੇ ਬਹੁ ਘਣਾ, ਉੱਥੇ ਸਾਰਾ ਸੰਸਾਰ ਮੌਲ ਉੱਠਦਾ ਹੈ, ਖੁਸ਼ੀਆਂ ਦੇ ਵਿੱਚ ਆ ਜਾਂਦਾ ਹੈ। ਇਹ ਸੰਸਾਰ ਖੁਸ਼ੀਆਂ ਵਿੱਚ ਆਉਂਦਾ ਹੈ ਪਰਮਾਤਮਾ ਦੇ ਨਾਮ ਦੇ ਕਰਕੇ, ਪਰਮਾਤਮਾ ਦੇ ਸਿਮਰਨ ਦੇ ਕਰਕੇ। ਇਹ ਮਨ ਮੌਲਦਾ ਹੈ ਪਰਮਾਤਮਾ ਦੀ ਬਖਸ਼ਿਸ਼ ਦੇ ਕਰਕੇ। ਸੋ ਸਤਿਗੁਰੂ ਮਹਾਰਾਜ ਰਹਿਮਤਾਂ ਕਰਨ, ਦਇਆ ਕਰਨ, ਸਭ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਇਹ ਮਹੀਨਾ ਗੁਰੂ ਚਰਨਾਂ ਦੇ ਸੰਗ ਜੁੜਿਆ ਬਤੀਤ ਹੋਵੇ। ਸਤਿਗੁਰੂ ਮਹਾਰਾਜ ਦੀਆਂ ਰਹਿਮਤਾਂ ਸਦਾ ਵਰਤਦੀਆਂ ਰਹਿਣ। ਸਤਿਗੁਰੂ ਮਹਾਰਾਜ ਜੀ ਦੀ ਪਵਿੱਤਰ ਸੰਗਤ ਵਿੱਚ ਹਾਜ਼ਰੀ ਭਰਦਿਆਂ, ਗੁਰ ਉਪਦੇਸ਼ ਨੂੰ ਗ੍ਰਹਿਣ ਕਰਦਿਆਂ, ਵਿਚਾਰਦਿਆਂ ਬੇਅੰਤ ਗਲਤੀਆਂ ਹੋ ਜਾਂਦੀਆਂ। ਸਤਿਗੁਰੂ ਬਖਸ਼ਿੰਦ ਪਿਤਾ ਹਨ, ਸੰਗਤ ਬਖਸ਼ਣ ਯੋਗ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ, ਜਿੰਨਾ ਸਮਾਂ ਦੇਗ ਵਰਤਦੀ ਹੈ, ਪਰਮਾਤਮਾ ਦੇ ਵਾਹਿਗੁਰੂ ਦੇ ਜਸ ਨੂੰ ਗਾਈਏ। ਉਪਰੰਤ ਚਾਹ ਪਾਣੀ ਦਾ ਲੰਗਰ ਤਿਆਰ ਹੈ, ਛਕ ਕੇ ਸਭ ਨੇ ਜਾਣਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ।
ਬਾਹਰ ਖਲੋਤੇ ਆਏ ਨੂੰ।